ਇਸ ਤਰ੍ਹਾਂ ਆਪਣਾ ਸਾਗ, ਮੱਕੀ ਦੀ ਰੋਟੀ ਨਾਲ ਆਪਾਂ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਸਾਗ, ਸਰਦੀਆਂ ਦਾ ਪਹਿਲਾ ਸਾਗ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਇਸ ਤਰ੍ਹਾਂ ਕਰਕੇ, ਹੱਥ ਨਾਲ ਹੀ ਕੱਟਾਂਗੇ, ਆਪਾਂ ਮਸ਼ੀਨ ਨਹੀਂ ਲਈਗੀ। ਬਰੀਕ ਬਰੀਕ ਕੱਟ ਦੇਣਾ। ਸਾਗ ਆਪਾਂ ਹੱਥ ਨਾਲ ਕੱਟ ਰਹੇ ਹਾਂ, ਮਸ਼ੀਨ ਨਾਲ ਵੀ ਕੱਟ ਸਕਦੇ, ਥੋੜ੍ਹਾ ਕਰਕੇ ਆਪਾਂ ਹੱਥ ਨਾਲ ਕੱਟ ਲਿਆ, ਮਤਲਬ ਦਾਤ ਨਾਲ। ਸਾਗ ਆਪਾਂ ਕੱਟ ਲਿਆ, ਬਸ ਥੋੜ੍ਹਾ ਜਿਹਾ ਰਹਿ ਗਿਆ ਵਾ। ਹੁਣ ਆਪਾਂ ਚੁੱਲ੍ਹੇ 'ਚ ਪਾਵਾਂਗੇ ਅੱਗ ਤੇ ਸਾਗ ਨੂੰ ਧਰਾਂਗੇ। ਇਹ ਸਰਦੀਆਂ ਦਾ ਪਹਿਲਾ ਸਾਗ ਆ। ਥੋੜ੍ਹਾ ਜਿਹਾ ਕਰਕੇ ਤਾਂ ਆਪਾਂ ਹੱਥ ਨਾਲ ਕੱਟ ਲਿਆ, ਨਹੀਂ ਤਾਂ ਮਸ਼ੀਨ ਨਾਲ ਕੱਟ ਲੈਣਾ ਸੀ। ਮਤਲਬ ਜਿੰਨਾ ਕੁ ਸਾਗ 15-20 ਮਿੰਟਾਂ 'ਚ ਕੱਟਿਆ ਜਾਂਦਾ ਵਾ, ਮਸ਼ੀਨ 'ਚ ਜਲਦੀ ਹੋ ਜਾਂਦਾ, ਨਾਲੇ ਥੋੜ੍ਹਾ ਬਰੀਕ ਕੱਟਿਆ ਜਾਂਦਾ। ਐਂ ਕਰਕੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਦਾਂਗੇ, ਜਿਵੇਂ ਥੱਲੇ ਬੈਠ ਜੂ ਫਿਰ ਦੂਸਰਾ ਪਾ ਦਾਂਗੇ। ਤੇ ਇਹਦੇ ਉੱਪਰ ਹੀ ਭਾਂਡਾ ਰੱਖ ਕੇ ਉਹਦੇ ਉੱਤੇ ਪਾਣੀ ਆਪਾਂ ਗਰਮ ਕਰ ਲਾਂਗੇ ਤੇ ਉਹੀ ਵਿੱਚ ਪਾ ਦਿਆ ਕਰਾਂਗੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਦੂਜਾ ਵੀ ਸਾਗ ਪਾ ਲਾਂਗੇ। ਮਗਰ ਆਪਣੇ ਹਰਿਆਲੀ ਆ ਜੀ। ਬਸ ਜਿਵੇਂ ਜਿਵੇਂ ਉਬਾਲਾ ਆਈ ਜਾਊਗਾ, ਉਵੇਂ ਥੋੜ੍ਹਾ ਥੋੜ੍ਹਾ ਕਰਕੇ ਸਾਗ ਆਪਾਂ ਸਾਰਾ ਵਿੱਚ ਪਾ ਲੈਣਾ। ਇਸ ਤਰ੍ਹਾਂ ਕਰਕੇ ਇਹਦੇ ਉੱਪਰ ਹੀ ਆਪਾਂ ਪਾਣੀ ਰੱਖ ਲਿਆ ਵਾ ਕਿ ਪਾਣੀ ਇੱਥੇ ਹੀ ਗਰਮ ਹੋ ਜੂ ਤੇ ਇੱਥੇ ਹੀ ਪਾ ਲਾਂਗੇ। ਪਾਣੀ ਆਪਾਂ ਪਾ ਦਿੱਤਾ, ਹੁਣ ਮੱਧਨੀ ਮਾਰਾਂਗੇ।
ਆਪਾਂ ਮਿਰਚਾਂ ਨੂੰ ਗ੍ਰਾਈਂਡ ਕਰ ਲਿਆ ਵਾ, ਕੁੰਡੇ 'ਚ ਵੀ ਕੁੱਟ ਸਕਦੇ ਸੀ ਪਰ ਆਪਾਂ ਗ੍ਰਾਈਂਡ ਕਰ ਲਈਆਂ। ਗ੍ਰਾਈਂਡ ਕਰਕੇ ਪਾ ਲਾਂਗੇ ਹੁਣ। ਅੱਧੀਆਂ ਪਾਈਆਂ। ਤੇ ਅਦਰਕ ਲਸਣ ਦਾ ਪੇਸਟ ਦੀ ਆਪਾਂ ਵੀਡੀਓ ਅਪਲੋਡ ਕੀਤੀ ਹੋਈ ਆ, ਪਹਿਲਾਂ ਹੀ ਗ੍ਰਾਈਂਡ ਕਰਕੇ ਰੱਖਿਆ ਹੋਇਆ, ਇਹਨੂੰ ਪਾ ਲਾਂਗੇ। 3 ਚਮਚੇ ਪਾ ਲਏ ਆਪਾਂ ਵੱਡੇ ਵੱਡੇ। ਤੇ ਇਹਨੂੰ ਹਿਲਾ ਲਾਂਗੇ ਚੰਗੀ ਤਰ੍ਹਾਂ। ਤੇ ਨਾਲ ਹੀ ਆਪਾਂ ਕੀ ਕਰਾਂਗੇ, ਨਮਕ ਵੀ ਪਾ ਦਾਂਗੇ। ਮਤਲਬ ਆਪਦੇ ਮਟੀਰੀਅਲ ਦੇ ਹਿਸਾਬ ਨਾਲ ਪਾਉਣਾ ਕਿ ਆਪਣਾ ਕਿੰਨਾ ਕੁ ਉਹ ਆ। ਆਪਾਂ ਪਹਿਲਾਂ 4 ਚਮਚੇ ਪਾ ਦਿੱਤੇ ਨਮਕ ਦੇ, ਬਾਅਦ ਦੇ ਵਿੱਚ ਦੇਖ ਕੇ ਪਾ ਲਾਂਗੇ ਹੋਰ। ਐਂਡ ਹਲਦੀ ਪਾਉਣ ਲੱਗੇ ਆ। ਹਲਦੀ ਵੈਸੇ ਸਾਗ 'ਚ ਪਾਈ ਦੀ ਨਹੀਂ ਹੁੰਦੀ, ਕੇਰਾ ਤੁਸੀਂ ਮੇਰੇ ਦੇਖਣ ਤੇ ਪਾ ਕੇ ਦੇਖਿਓ, ਬਹੁਤ ਵਧੀਆ ਸਾਗ ਬਣਦਾ ਇਹਦੇ ਨਾਲ। 1 ਚਮਚਾ ਆਪਾਂ ਹਲਦੀ ਦਾ ਪਾਇਆ, ਇਹ ਵੀ ਇੱਕ ਸੀਕ੍ਰੇਟ ਆ। ਤੇ ਇਹਨੂੰ ਹਿਲਾ ਦਾਂਗੇ। ਤੇ ਇਹਦੇ ਉੱਪਰ ਆਪਾਂ ਫੇਰ ਪਾਣੀ ਪਾ ਕੇ ਰੱਖ ਦਾਂਗੇ। ਇਸ ਤਰ੍ਹਾਂ ਕਰਕੇ ਕੋਈ ਵੀ ਭਾਂਡਾ ਰੱਖ ਲੈਣਾ, ਉਹਦੇ 'ਚ ਆਪਾਂ ਪਾਣੀ ਪਾ ਦਾਂਗੇ। ਪਾਣੀ ਨਾਲ ਦੀ ਨਾਲ ਹੋ ਜਾਊਗਾ ਗਰਮ। ਗਰਮ ਹੋਣ ਤੋਂ ਬਾਅਦ ਆਪਾਂ ਥੋੜਾ ਥੋੜਾ ਕਰਕੇ ਸਾਗ ਦੇ ਵਿੱਚ ਪਾ ਦਾਂਗੇ। ਜਿੰਨਾ ਕੁ ਆਪਣਾ ਸਾਗ ਸੀਗਾ ਬਿਲਕੁਲ ਥੋੜਾ ਜਿਹਾ ਬਣ ਗਿਆ, ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨੂੰ ਰਿੱਝਣ ਤੇ। ਤੇ ਥੋੜਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਥੋੜਾ ਜਿਹਾ ਪਾਣੀ ਪਾ ਦਿੰਨੇ ਹਾਂ, ਜ਼ਿਆਦਾ ਨਹੀਂ ਪਾਣਾ। ਇਹਨੂੰ ਐਂ ਕਰਕੇ ਕਵਰ ਕਰਕੇ ਰੱਖ ਦਾਂਗੇ ਢੱਕਣ। ਸਾਗ ਬਸ ਆਪਣਾ ਰਿੱਝਣੇ ਪੈ ਗਿਆ ਵਾ, ਜਲਦੀ ਬਣ ਜੂਗਾ, ਅੱਧੇ ਘੰਟੇ ਤੱਕ ਬਣ ਜੂਗਾ। ਧੂੰਆਂ ਦੇ ਨਾਲ ਸਾਰਾ ਪਤੀਲਾ ਕਾਲਾ ਹੋ ਗਿਆ। ਫਿਰ ਇਹਨੂੰ ਆਪਾਂ ਕਵਰ ਕਰਕੇ ਰੱਖ ਦਾਂਗੇ। ਜੇ ਜ਼ਰੂਰਤ ਪਈ ਤਾਂ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਨਹੀਂ ਤਾਂ ਬਸ ਪੜੇਕਣ ਆਲਣ ਪਾਵਾਂਗੇ ਇਹਦੇ ਵਿੱਚ ਤੇ ਸਾਗ ਆਪਣਾ ਬਣ ਜੂ। ਹੁਣ ਆਪਾਂ ਇਹਨੂੰ ਘੋਟ ਲਾਂਗੇ, ਆਲਣ ਪਾਵਾਂਗੇ ਇਹਦੇ ਵਿੱਚ।
ਬਣਿਆ ਪਿਆ ਆਪਣਾ ਸਾਗ, ਉਤਾਰ ਕੇ ਇਹਦੇ ਵਿੱਚ ਆਲਣ ਪਾ ਦਾਂਗੇ, ਨੀਚੇ ਉਤਾਰ ਲੈਣੇ। ਸਿੱਧੀ ਹੋ ਗਈ। ਹੁਣ 10 ਤੋਂ 15 ਮਿੰਟ ਤੱਕ ਹੋਰ ਸੇਕ ਲਵਾਵਾਂਗੇ ਉੱਤੇ, ਤਾਂ ਕਿ ਇਹਦੇ ਵਿੱਚ ਜਿਹੜਾ ਆਪਾਂ ਆਲਣ ਪਾਇਆ, ਆਟਾ ਪਾਇਆ, ਚੰਗੀ ਤਰ੍ਹਾਂ ਪੱਕ ਜਾਵੇ। ਇਸ ਤਰ੍ਹਾਂ ਖੜਕਾ ਆਉਣਾ ਚਾਹੀਦਾ ਮੱਧਨੀ ਮਾਰਦੇ ਨੂੰ, ਫੇਰ ਹੀ ਸਾਗ ਬਣਦਾ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਚੁੱਲ੍ਹੇ ਤੇ ਰੱਖ ਦਾਂਗੇ। ਚੁੱਲ੍ਹੇ ਤੇ ਰੱਖ ਲਿਆ ਵਾ, ਸੇਕ ਜ਼ਿਆਦਾ ਨਹੀਂ ਕਰਨਾ। ਹੁਣ ਆਪਾਂ ਇਹਨੂੰ ਇਹਦੇ ਤੇ ਵੀ ਰੱਖ ਕੇ ਘੋਟੀ ਚੱਲਾਂਗੇ, ਤਾਂ ਕਿ ਜੇ ਮਾੜੀ ਮੋਟੀ ਕਸਰ ਹੈਗੀ ਆ ਉਹ ਵੀ ਨਿਕਲ ਜਾਵੇ। ਵੈਸੇ ਤਾਂ ਇਹਦੇ ਵਿੱਚ ਗੰਢ ਪਈ ਨਹੀਂ, ਆ ਦੇਖੋ ਆਪਣਾ ਬਣ ਗਿਆ ਵਾ। ਇਹਨੂੰ ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਭਾਂਡੇ ਦੇ ਵਿੱਚ ਕੱਢ ਕੇ ਅੰਦਰ ਲੈ ਜਾਂਗੇ। ਤੜਕਾ ਆਪਣਾ ਬਣਿਆ ਪਿਆ, ਤੜਕਾ ਲਾ ਦਾਂਗੇ ਇਹਨੂੰ ਤੇ ਫਿਰ ਆਪਾਂ ਕਰਾਂਗੇ ਸਰਵ। ਮੱਕੀ ਦੀਆਂ ਰੋਟੀਆਂ ਨਹੀਂ, ਆਪਾਂ ਕਣਕ ਦੀਆਂ ਰੋਟੀਆਂ ਨਾਲ ਹੀ ਸਾਗ ਖਾਵਾਂਗੇ, ਕਿਉਂਕਿ ਮੱਕੀ ਦਾ ਆਟਾ ਅੱਜ ਹੈ ਨਹੀਂ ਸੀ। ਵੈਸੇ ਤਾਂ ਮੱਕੀ ਦੀ ਰੋਟੀ ਨਾਲ ਹੀ ਵਧੀਆ ਲੱਗਦਾ, ਪਰ ਕਣਕ ਦੀ ਨਾਲ ਵੀ ਕੋਈ ਮਾੜਾ ਨਹੀਂ ਲੱਗਦਾ। ਤੜਕਾ ਲਾਵਾਂਗੇ। ਦੇਖੋ ਕਿੰਨਾ ਮਜ਼ੇਦਾਰ ਤੇ ਕਿੰਨਾ ਸੋਹਣਾ ਘੁਲਿਆ ਹੋਇਆ। ਹੁਣ ਆਪਾਂ ਸਾਗ ਨੂੰ ਲਾਉਣ ਲੱਗੇ ਹਾਂ ਤੜਕਾ। ਉਹਦੇ ਲਈ ਇਹਦੇ ਵਿੱਚ ਪਾਵਾਂਗੇ ਸਰਸੋਂ ਦਾ ਤੇਲ। ਦੇਸੀ ਘਿਓ 'ਚ ਵੀ ਲਾ ਸਕਦੇ ਹਾਂ, ਸਰੋਂ ਦੇ ਤੇਲ 'ਚ ਵੀ ਲਾ ਸਕਦੇ ਹਾਂ। ਉਹਦੇ ਲਈ ਆਪਾਂ ਪਿਆਜ਼, ਹਰੀਆਂ ਮਿਰਚਾਂ ਐਂਡ ਟਮਾਟਰ ਨੂੰ ਕੱਟ ਲਿਆ ਵਾ। ਬੜੀ ਮਤਲਬ ਕਿ ਆਪਾਂ ਬਾਹਰ ਵੀ ਤੜਕਾ ਲਾ ਸਕਦੇ ਸੀਗੇ ਤੇ ਆਪਾਂ ਅੰਦਰ ਲਾਉਣ ਲੱਗੇ ਆ। ਥੱਲੋਂ ਕੜਾਈ ਕਾਲੀ ਹੋ ਜਾਊ, ਉਸ ਕਰਕੇ ਆਪਾਂ ਕਿਹਾ ਅੰਦਰ ਲਾ ਲਈਏ, ਕਿਉਂਕਿ ਆਪਾਂ ਗੈਸ। ਜੀਰਾ, ਪਿਆਜ਼ ਤੇ ਹਰੀ ਮਿਰਚ ਆਪਾਂ ਇਕੱਠੀ ਪਾ ਲੈਣੀ ਆ। ਇਹ ਹੁਣ ਆਪਣਾ ਸਾਗ ਸਰਦੀਆਂ ਦੀ ਸ਼ੁਰੂਆਤ ਹੀ ਆ, ਸਮਝ ਲਓ। ਸਾਰਾ ਸਿਆਲ ਸਾਗ ਹੀ ਬਣਨਾ। ਪਿਆਜ਼ ਨੂੰ ਆਪਾਂ ਥੋੜੇ ਜਿਹੇ ਭੁੰਨਾਂਗੇ, ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਤੜਕਾ ਆਪਾਂ ਇੱਥੇ ਭੁੰਨ ਲੈਂਦੇ ਆ, ਸਾਗ ਆਪਣਾ ਬਾਹਰ ਬਣੀ ਜਾਂਦਾ ਵਾ।
ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ। ਥੋੜਾ ਜਿਹਾ ਆਪਾਂ ਹੋਰ ਭੁੰਨਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਇਹ ਆਪਣੀ ਸ਼ੁਰੂਆਤ ਹੀ ਆ ਮਤਲਬ ਸਰਦੀਆਂ ਦਾ, ਸਾਰੇ ਸਿਆਲ ਹੀ ਸਾਗ ਬਣਨੇ ਆ। ਇਹ ਮੈਨੂੰ ਲੱਗਦਾ ਤੋਰੀਏ ਦਾ ਪਤਾ ਨਹੀਂ ਕਿਹੜਾ ਸਾਗ, ਟਮਾਟਰ ਐਡ ਕਰ ਦਾਂਗੇ। ਮਤਲਬ ਜੇ ਮਤਲਬ ਉਹ ਸਾਗ ਦੇ ਵਿੱਚ ਨਮਕ ਜਾਂ ਮਿਰਚ ਘੱਟ ਹੋਈ, ਉਹ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਤੇ ਅਦਰਕ ਤੇ ਲਸਣ ਆਪਾਂ ਕੱਟ ਕੇ ਨਹੀਂ ਪਾਵਾਂਗੇ, ਕਿਉਂਕਿ ਹਜੇ ਸਰਦੀਆਂ ਦੀ ਸ਼ੁਰੂਆਤ ਹੀ ਹੋਈ ਹੈ, ਇੰਨੀ ਠੰਡ ਪਈ ਨਹੀਂਗੀ, ਜ਼ਿਆਦਾ ਗਰਮ ਹੋ ਜਾਊਗਾ। ਆਪਾਂ ਅਦਰਕ ਲਸਣ ਦਾ ਪੇਸਟ ਬਣਾਇਆ ਸੀ। ਜੇ ਅਦਰਕ ਲਸਣ ਦੇ ਪੇਸਟ ਦੀ ਵੀਡੀਓ ਦੇਖਣੀ ਹੈ ਤਾਂ ਲਿੰਕ ਦੇ ਮੈਂ ਬਾਇਓ ਦੇ ਵਿੱਚ ਇਹਦਾ ਲਿੰਕ ਦਊਂਗੀ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਸਾਗ ਜਦੋਂ ਆਪਣਾ ਰਿੱਝ ਗਿਆ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਨਾਲੇ ਜਲਦੀ ਹੋ ਗਿਆ ਵਾ, ਕਿਉਂਕਿ ਆਪਾਂ ਅੰਦਰ ਇਹਨੂੰ ਬਣਾ ਲਿਆ ਵਾ। ਇਹਦੇ ਵਿੱਚ ਹੁਣ ਆਪਾਂ ਸਾਗ ਨੂੰ ਪਾ ਦਾਂਗੇ, ਤੜਕਾ ਆਪਣਾ ਲੱਗ ਜੂਗਾ। ਇਸ ਤਰ੍ਹਾਂ ਹਿਲਾ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਮਤਲਬ ਜਿਹਦੇ 'ਚ ਕੱਢ ਕੇ ਲਿਆਂਦਾ ਸੀ ਉਹਦੇ ਵਿੱਚੋਂ ਸਾਰਾ ਕੱਢ ਲਾਂਗੇ ਤੇ ਮੈਂ ਮਿਲਾ ਲਿਆ। ਇਸ ਤਰ੍ਹਾਂ ਕਰਕੇ ਸਾਗ ਬਣ ਕੇ ਆਪਣਾ ਰੈਡੀ ਹੋ ਗਿਆ ਵਾ। ਫੁਲਕੇ ਬਣਾਵਾਂਗੇ ਤੇ ਸਰਵ ਕਰਾਂਗੇ। ਮੱਖਣ ਦਾ ਰੱਖਾਂਗੇ ਪੇੜਾ, ਨਾਲ ਲਵਾਂਗੇ ਮੂਲੀ। ਇਸ ਤਰ੍ਹਾਂ ਕਰਕੇ ਆਪਣਾ ਸਾਗ ਬਣ ਕੇ ਰੈਡੀ ਹੋ ਗਿਆ। ਨਾਲ ਆਪਾਂ ਲੱਸੀ ਲੈ ਲਈ ਆ, ਮੂਲੀ ਲੈ ਲਈ ਆ, ਹਰੀ ਮਿਰਚ ਲੈ ਲਈ ਆ ਐਂਡ ਉੱਤੇ ਪਾ ਲਿਆ ਆਪਾਂ ਮੱਖਣ। ਰੋਟੀਆਂ ਆਪਾਂ ਕਣਕ ਦੀਆਂ ਲਈਆਂ ਵਾ, ਆਪਾਂ ਮੱਕੀ ਦੀ ਵੀ ਲੈ ਸਕਦੇ ਸੀਗੇ, ਕਿਉਂਕਿ ਇਸ ਟਾਈਮ ਤੇ ਦੁਪਹਿਰ ਦਾ ਟਾਈਮ ਆ, ਆਪਾਂ ਰਾਤ ਨੂੰ ਮੱਕੀ ਦੀ ਰੋਟੀ ਪਕਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ